ਤੇ ਸਾਹਮਣੇ ਬਣਿਆ ਹੋਇਆ ਮੇਰਾ ਪਿੰਡ, ਇਹਦੇ ਵਿੱਚ ਅਲੱਗ-ਅਲੱਗ ਜਿਹੜੀਆਂ ਹੱਟੀਆਂ ਬਣੀਆਂ ਹੋਈਆਂ ਨੇ ਨਾ, ਇਸ ਤਰ੍ਹਾਂ ਜਿਹੜੀ ਇਹ ਫਰੂਟ ਆਈਸਕ੍ਰੀਮ ਤਿਆਰ ਕਰਦੇ ਨੇ ਬਾਈ। ਤੇ ਹਰੇਕ ਸਟੇਟ ਦਾ ਤੁਹਾਨੂੰ ਇੱਥੋਂ ਫੂਡ ਮਿਲ ਜੂਗਾ ਨਾ ਖਾਣ ਦੇ ਲਈ।
ਕਿ ਦੁਨੀਆ ਦੀ ਨਜ਼ਰ ਬੁਰੀ ਨੀ ਰਹਿ ਬਚ ਕੇ।
ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਸਵਾਗਤ ਕਰਦੇ ਆ ਤੁਹਾਡਾ ਆਪਣੇ ਚੈਨਲ ਦੇ ਉੱਤੇ ਨਵੀਂ ਵੀਡੀਓ ਦੇ ਵਿੱਚ। ਅੱਜ ਆਪਾਂ ਆਏ ਆ ਸ਼ਹਿਰ ਮੋਹਾਲੀ ਦੇ ਵਿੱਚ। ਪਿੱਛੇ ਬੋਰਡ ਲੱਗਿਆ ਹੋਇਆ ਤੁਸੀਂ ਦੇਖ ਰਹੇ ਹੋਵੋਗੇ, Mohali Carnival 2026 ਪੰਜਾਬ ਸਖੀ ਸ਼ਕਤੀ ਮੇਲਾ ਦੇਖਣ ਦੇ ਲਈ ਆਪਾਂ ਸ਼ਹਿਰ ਮੋਹਾਲੀ ਦੇ ਵਿੱਚ ਪਹੁੰਚੇ ਹਾਂ। ਅੱਜ ਤੁਹਾਨੂੰ ਲੈ ਕੇ ਚੱਲਦੇ ਹਾਂ ਮੇਲੇ ਦੇ ਅੰਦਰ ਤੇ ਤੁਹਾਨੂੰ ਦਿਖਾਉਂਦੇ ਹਾਂ ਅੱਜ Mohali Carnival 2026। ਤੇ ਆ ਸਾਹਮਣੇ ਬਣਿਆ ਹੋਇਆ ਜੀ ਐਂਟਰੀ ਗੇਟ, ਤੇ ਉਹ ਸਾਹਮਣੇ ਤੋਂ ਜਿਹੜੀ ਟਿਕਟ ਘਰ ਬਣਿਆ ਹੋਇਆ, ਉੱਥੋਂ ਟਿਕਟ ਮਿਲ ਜਾਂਦੀ ਆ ਹਨਾ। ਤੇ ਆਏ ਜੀ ਟਿਕਟ ਘਰ, ਇੱਥੋਂ ਜਿਹੜੀ ਟਿਕਟਾਂ ਆਪਾਂ ਨੇ ਦੋ ਟਿਕਟਾਂ ਲੈ ਲਈਆਂ ਹਨਾ। ਇੱਕ ਟਿਕਟ ਦੀ ਕੀਮਤ ਜਿਹੜੀ 20 ਰੁਪਏ ਆ ਹਨਾ। ਤੇ ਆਹ ਲੰਬੀ ਲਾਈਨ ਜਿਹੜੀ ਲੱਗੀ ਹੋਈ ਆ, ਤੇ ਐਂਟਰੀ ਗੇਟ ਤੋਂ ਐਂਟਰੀ ਕਰ ਰਹੇ ਨੇ ਆ ਸਾਰੇ ਬੰਦੇ ਹਨਾ। ਤੇ ਸਾਹਮਣੇ ਹੈਗਾ ਜੀ ਐਂਟਰੀ ਗੇਟ, ਤੇ ਆਪਾਂ ਜਿਹੜੀ ਇੱਥੋਂ ਐਂਟਰੀ ਕਰਨ ਲੱਗੇ ਆ ਹਨਾ।
ਐਂਟਰੀ ਗੇਟ ਤੋਂ ਜਦੋਂ ਆਪਾਂ ਐਂਟਰੀ ਕਰਦੇ ਹਾਂ, ਬਿਲਕੁਲ ਸਾਹਮਣੇ ਜਿਹੜਾ ਜਦੋਂ ਆਪਾਂ ਅੱਗੇ ਆਉਂਦੇ ਹਾਂ ਤਾਂ ਸਾਹਮਣੇ ਬਾਈ ਹੁਣੀ ਬੀਨ ਤੇ ਢੋਲ ਨਾਲ ਉਹ ਵਜਾਉਂਦੇ ਨੇ ਤੇ ਲੋਕ ਨਾਚ ਦਿਖਾਉਂਦੇ ਨੇ, ਹਨਾ।
ਤੇ ਸਾਹਮਣੇ ਬਣਿਆ ਹੋਇਆ ਮੇਰਾ ਪਿੰਡ, ਇਹਦੇ ਵਿੱਚ ਅਲੱਗ-ਅਲੱਗ ਜਿਹੜੀਆਂ ਹੱਟੀਆਂ ਬਣੀਆਂ ਹੋਈਆਂ ਨੇ ਨਾ। ਤੇ ਆਹ ਦੇਖੋ ਜੀ, ਇੱਥੋਂ ਆ ਸਾਰਾ ਸਮਾਨ ਜਿਹੜਾ ਸਿਰਕਾ ਵਗੈਰਾ ਮਿਲ ਜਾਂਦਾ ਨਾ। ਤੇ ਇਹ ਹੈਗੀ ਆ ਜੀ ਪਿੰਡ ਦੀ ਹੱਟੀ, ਤੇ ਇੱਥੋਂ ਆਹ ਸਾਰਾ ਸਮਾਨ ਜਿਹੜਾ ਮਿਲ ਜਾਂਦਾ ਨਾ, ਗੁੜ ਵਗੈਰਾ, ਅਲੱਗ-ਅਲੱਗ ਤਰ੍ਹਾਂ ਦਾ ਜਿਹੜਾ ਗੁੜ। ਤੇ ਇੱਥੇ ਹੋਰ ਬਾਕੀ ਦਾ ਜਿਹੜਾ ਸਮਾਨ ਪਿਆ ਹਨਾ, ਇਹ ਮਿਲ ਜਾਂਦਾ ਆਹ ਦੁਕਾਨ ਤੋਂ, ਪਿੰਡ ਦੀ ਹੱਟੀ। ਤੇ ਚੱਲਦੇ ਆਂ ਜੀ ਹੁਣ ਆਪਾਂ ਅੱਗੇ। ਤੇ ਐਵੇਂ ਦੀਆਂ ਬਹੁਤ ਹੱਟੀਆਂ ਜਿਹੜੀਆਂ ਬਣੀਆਂ ਹੋਈਆਂ ਨੇ ਨਾ। ਤੇ ਇੱਕ ਆਹ ਸਾਹਮਣੇ ਬਣੀ ਹੋਈ ਆ ਹਨਾ ਦੁਕਾਨ ਛੋਟੀ ਜਿਹੀ। ਤੇ ਪੂਰਾ ਜਿਹੜਾ ਦੁਕਾਨ ਦੇ ਵਿੱਚ ਸਮਾਨ ਦਿਖਾਇਆ ਗਿਆ ਪੁਰਾਣੇ ਪੰਜਾਬ ਦਾ, ਛੱਜ ਵਗੈਰਾ, ਪੀੜ੍ਹੀਆਂ ਹਨਾ, ਪੱਖੀਆਂ, ਸਾਰਾ ਸਮਾਨ ਜਿਹੜਾ ਇੱਥੇ ਪਿਆ ਹਨਾ। ਤੇ ਆਹ ਸਾਰਾ ਸਮਾਨ ਜਿਹੜਾ ਇੱਥੋਂ ਮਿਲ ਜਾਂਦਾ ਜੀ ਆਹ ਦੁਕਾਨ ਤੋਂ। ਆਮ ਪਾਪੜ, ਆਮਲਾ, ਚਟਪਟਾ ਡਰਿੰਕ, ਇਹ ਸਾਰਾ ਸਮਾਨ ਜਿਹੜਾ ਇੱਥੋਂ ਮਿਲ ਜਾਂਦਾ। ਬਿਲਕੁਲ ਪੁਰਾਣਾ ਸਮਾਨ ਦਿਖਾਇਆ ਗਿਆ ਇੱਥੇ। ਆ ਦੇਖੋ, ਆਹ ਸਾਰਾ ਪੁਰਾਣਾ ਜਿਹੜਾ ਆਪਣੇ ਵਿਰਾਸਤ 'ਚ ਹੁੰਦਾ ਸੀ ਵਿਰਸਾ ਨਾ ਪੁਰਾਣਾ, ਉਹ ਦਿਖਾਇਆ ਗਿਆ। ਆ ਦੇਖੋ, ਛੱਜ, ਪੱਖੀਆਂ, ਸਾਰਾ ਸਮਾਨ ਪਿਆ ਨਾ। ਐਵੇਂ ਦੀਆਂ ਜਿਹੜੀਆਂ ਕਾਫੀ ਦੁਕਾਨਾਂ ਬਣੀਆਂ ਹੋਈਆਂ ਨੇ ਇੱਥੇ। ਤੇ ਆਹ ਦੇਖੋ, ਫੋਟੋ ਕਰਾਉਣ ਦੇ ਲਈ ਉੱਪਰ ਲਿਖਿਆ ਹੋਇਆ, "ਸਾਡਾ ਵਿਰਸਾ ਸਾਡਾ ਮਾਣ।" ਇੱਥੇ ਬਹੁਤ ਲੋਕ ਜਿਹੜੇ ਫੋਟੋਆਂ ਕਰਾਉਂਦੇ ਨੇ ਹਨਾ। Mohali Carnival 2026 ਪੰਜਾਬ ਸਖੀ ਪੰਜਾਬ ਸਖੀ ਸ਼ਕਤੀ ਮੇਲਾ, ਇੱਥੇ ਫੋਟੋਆਂ ਕਰਾਉਂਦੇ ਨੇ ਲੋਕ ਤੇ ਐਵੇਂ ਦੀਆਂ ਜਿਹੜੀਆਂ ਹੱਟੀਆਂ ਬਹੁਤ ਬਣੀਆਂ ਹੋਈਆਂ ਨੇ ਨਾ। ਤੇ ਆਹ ਦੇਖੋ ਪਿੰਡ ਦਾ ਸਵਾਦ, ਤੇ ਇੱਕ ਦੁਕਾਨ ਆਹ ਬਣੀ ਹੋਈ ਆ, ਇੱਥੇ ਜਿਹੜਾ ਤੁਹਾਨੂੰ ਪੀਣ ਦੇ ਲਈ ਲੱਸੀ ਮਿਲ ਜੂ ਆਹ ਬਾਈ ਤੋਂ ਹਨਾ। ਤੇ ਇੱਧਰ ਜੇ ਤੁਸੀਂ ਪੰਜੀਰੀ ਖਾਣ ਦੇ ਸ਼ੌਕੀਨ ਹੋ ਤਾਂ ਇੱਥੋਂ ਮਿਲ ਜੂ ਹਨਾ। ਤੇ ਆਹ ਦੇਖੋ ਜੀ, ਹਾਂ, ਬੇਸਣ ਦੀ ਪੰਜੀਰੀ ਹੈ ਜੀ ਬਾਈ ਦਾ।
ਆਪਾਂ ਘਰ ਦਾ ਯੂਜ਼ ਕਰਦੇ ਹਾਂ।
ਬੇਸਣ ਦੀ ਪੰਜੀਰੀ ਹੈ ਨਾ, ਤੇ ਤੁਸੀਂ ਇੱਥੋਂ ਲੈ ਸਕਦੇ ਹੋ ਤੇ ਗਰਮ ਗਰਮ ਗੁਲਾਬ ਜਾਮਣ ਵੀ ਖਾ ਸਕਦੇ ਹੋ ਨਾ। ਤੇ ਆਹ ਬਾਈ ਉਹਨਾਂ ਨੇ ਜਿਹੜੀ ਹੱਟੀ ਬਣਾਈ ਹੋਈ ਹੈ ਇੱਥੇ ਆਪਣੀ ਹੈ ਨਾ, ਪਿੰਡ ਦਾ ਸਵਾਦ। ਤੇ ਚੱਲਦੇ ਆ ਅੱਗੇ, ਤੇ ਇੱਥੇ ਤੁਸੀਂ ਸਰੋਂ ਦਾ ਸਾਗ ਤੇ ਮੱਕੀ ਦੀ ਰੋਟੀ ਖਾਣ ਦੇ ਲਈ ਮਿਲ ਜੂ। ਬਿਲਕੁਲ ਪੁਰਾਣੀ ਉਵੇਂ ਦੀ ਝਲਕ ਬਣਾਈ ਹੋਈ ਆ। ਤੇ ਆਹ ਦੇਖੋ ਜੀ, ਉਵੇਂ ਦਾ ਚੁੱਲ੍ਹਾ ਚੌਂਕਾ ਜਿਹੜਾ ਬਣਿਆ ਹੋਇਆ ਨਾ। ਤੇ ਇੱਧਰ ਆਂਟੀ ਹੁਣੀ ਜਿਹੜੇ ਮੱਕੀ ਦੀ ਰੋਟੀ ਬਣਾ ਵੀ ਰਹੇ ਨੇ ਨਾ। ਤੇ ਉਵੇਂ ਦੇ ਪੁਰਾਣੇ ਗਲਾਸ, ਜਿਵੇਂ ਆ ਪਿੱਤਲ ਦੀ ਪਤੀਲੀ ਹੈ ਨਾ, ਆਹ ਸਾਰੇ ਗਲਾਸ ਕੌਲੀਆਂ ਉਵੇਂ ਦੇ ਆ, ਬਿਲਕੁਲ ਪੁਰਾਣਾ, ਜਾਣੀ ਕਿ ਜਿਵੇਂ ਆਪਣੇ ਘਰਾਂ ਦੇ ਵਿੱਚ ਹੁੰਦਾ ਸੀਗਾ ਪਹਿਲਾਂ, ਉਵੇਂ ਦਾ ਚੁੱਲ੍ਹਾ ਚੌਂਕਾ ਜਿਹੜਾ ਬਣਾਇਆ ਗਿਆ ਹਨਾ। ਤੇ ਇੱਧਰ ਇੱਕ ਛੋਟੀ ਜੀ ਪੀਂਘ ਬਣਾਈ ਹੋਈ ਆ ਨਾ, ਤੇ ਇੱਥੇ ਵੀ ਬਹੁਤ ਲੋਕ ਜਿਹੜੇ ਫੋਟੋਆਂ ਕਰਾਉਂਦੇ ਨੇ ਨਾ ਤੇ ਝੂਟਾ ਵੀ ਲੈਂਦੇ ਨੇ। ਤੇ ਆਹ ਦੇਖੋ ਜੀ, ਛੋਟੀ ਜਿਹੀ ਪੀਂਘ ਬਣਾਈ ਹੋਈ ਆ ਨਾ। ਤੇ ਅੱਗੇ ਚੱਲਦੇ ਆਂ ਜੀ, ਇੱਕ ਛੋਟੀ ਜਿਹੀ ਦੁਕਾਨ, ਦੁਕਾਨ ਨਹੀਂ, ਛੋਟਾ ਜਿਹਾ ਇੱਕ ਛੱਪਰ ਜਿਹਾ ਬਣਾਇਆ ਹੋਇਆ, ਉਹਦੇ ਵਿੱਚ ਜਿਹੜਾ ਇੱਕ ਚਰਖਾ ਰੱਖਿਆ ਹੋਇਆ ਨਾ। ਤੇ ਇੱਥੇ ਵੀ ਫੋਟੋ ਕਰਾਉਂਦੇ ਨੇ ਲੋਕ। ਆ ਸਾਹਮਣੇ ਤੁਸੀਂ ਦੇਖ ਵੀ ਰਹੇ ਹੋ, ਵੀਡੀਓ ਬਣਾ ਰਹੇ ਨੇ, ਫੋਟੋਆਂ ਖਿਚਾਉਂਦੇ ਨੇ ਹਨਾ। ਇੱਕ ਖੂਹ ਦੀ ਝਲਕ ਦਿਖਾਈ ਗਈ ਆ ਛੋਟੀ ਜਿਹੀ ਹਨਾ। ਤੇ ਆਹ ਦੇਖੋ ਜੀ, ਖੂਹ ਬਣਾਇਆ ਗਿਆ ਬਿਲਕੁਲ ਜਿਹੜੀਆਂ ਦੁਕਾਨਾਂ ਬਣੀਆਂ ਹੋਈਆਂ ਨੇ ਉਹਨਾਂ ਦੇ ਸਾਹਮਣੇ ਖੂਹ ਬਣਾਇਆ ਹੋਇਆ ਛੋਟਾ ਜਿਹਾ ਇੱਕ ਹਨਾ। ਤੇ ਚੱਲਦੇ ਹਾਂ ਹੁਣ ਆਪਾਂ ਇੱਥੋਂ ਅੱਗੇ, ਤੁਹਾਨੂੰ ਅੱਗੇ ਜਿਹੜਾ ਰਹਿੰਦਾ ਆਪਣਾ ਮੇਲਾ ਸਾਰਾ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਨਾ। ਇਹ ਬਣਿਆ ਹੋਇਆ ਸੀਗਾ ਜੀ ਸਾਰਾ ਮੇਰਾ ਪਿੰਡ। ਮੇਰੇ ਪਿੰਡ ਦੇ ਵਿੱਚ ਜਿਹੜੀਆਂ ਅਲੱਗ-ਅਲੱਗ ਦੁਕਾਨਾਂ ਬਣੀਆਂ ਹੋਈਆਂ ਨੇ, ਤੁਸੀਂ ਇੱਥੇ ਖਾਣ ਪੀਣ ਦੇ ਲਈ ਤੁਹਾਨੂੰ ਟਰਾਈ ਕਰ ਸਕਦੇ ਹੋ ਨਾ, ਜਿਵੇਂ ਮੱਕੀ ਦੀ ਰੋਟੀ, ਸਰੋਂ ਦਾ ਸਾਗ, ਐਵੇਂ ਦੇ ਸਾਰਾ ਸਮਾਨ ਇੱਥੇ ਤੁਹਾਨੂੰ ਮਿਲ ਜੂ। ਗਰਮ ਗੁਲਾਬ ਜਾਮਣ ਤੇ ਬੇਸਣ ਦੀ ਪੰਜੀਰੀ, ਇਹ ਸਾਰਾ ਸਮਾਨ ਮਿਲ ਜੂ। ਬਹੁਤ ਲੋਕ ਯਾਰ ਸ਼ਾਮ ਨੂੰ ਜਿਹੜਾ ਮੇਲਾ ਦੇਖਣ ਆਉਂਦੇ ਨੇ, ਅਸਲੀ ਰੌਣਕ ਜਿਹੜੀ ਮੇਲੇ ਦੀ ਸ਼ਾਮ ਨੂੰ ਹੀ ਹੁੰਦੀ ਆ ਹਨਾ। ਤੇ ਦੇਖੋ ਬਹੁਤ ਲੋਕ ਜਿਹੜਾ ਮੇਲਾ ਦੇਖਣ ਦੇ ਲਈ ਪਹੁੰਚੇ ਹੋਏ ਨੇ। ਤੇ ਅੱਗੇ ਜਿਹੜੀਆਂ ਐਵੇਂ ਦੀਆਂ ਦੁਕਾਨਾਂ ਤੁਹਾਨੂੰ ਮਿਲ ਜਾਣਗੀਆਂ ਨਾ, ਤੇ ਆਹ ਮੈਟ ਵਗੈਰਾ ਪਏ ਨੇ, ਤੇ ਇੱਥੋਂ ਤੁਸੀਂ ਆਹ ਜਿਹਾ ਐਵੇਂ ਦਾ ਸਮਾਨ, ਦਰੀਆਂ, ਚਾਦਰਾਂ ਵਗੈਰਾ, ਐਵੇਂ ਦਾ ਮੈਟ ਹਨਾ, ਖਰੀਦ ਸਕਦੇ ਹੋ। ਐਵੇਂ ਦੀਆਂ ਸਾਰੀਆਂ ਦੁਕਾਨਾਂ ਜਿਹੜੀਆਂ ਇੱਥੇ ਬਣੀਆਂ ਹੋਈਆਂ ਨੇ। ਹੁਣ ਆਪਾਂ ਤੁਹਾਨੂੰ ਅੱਗੇ ਲੈ ਕੇ ਚੱਲਦੇ ਆ ਤੇ ਦੁਕਾਨਾਂ ਦਿਖਾਉਂਦੇ ਆ, ਤੇ ਇੱਥੇ ਤੁਸੀਂ ਕੀ ਕੀ ਜਿਹੜੀ ਸ਼ਾਪਿੰਗ ਕਰ ਸਕਦੇ ਹੋ ਨਾ। ਤੇ ਆਹ ਦੇਖੋ ਜੀ, ਡਰਾਈ ਫਰੂਟ ਪਏ ਨੇ, ਕਿਸ਼ਮਿਸ਼ ਹੋ ਗਈ, ਕਾਜੂ ਤੇ ਆਹ ਸਾਰਾ ਬਦਾਮ ਵਗੈਰਾ ਇੱਥੋਂ ਮਿਲ ਜਾਣਗੇ ਤੁਹਾਨੂੰ ਹਨਾ।
ਤੇ ਇੱਧਰ ਆ ਗਈ ਜੀ ਦੁਕਾਨ, ਤੇ ਇੱਥੋਂ ਜਿਹੜੇ ਪਰਸ ਵਗੈਰਾ ਤੁਹਾਨੂੰ ਮਿਲ ਜਾਣਗੇ ਹਨਾ। ਤੇ ਐਵੇਂ ਦੀਆਂ ਬਹੁਤ ਦੁਕਾਨਾਂ ਜਿਹੜੀਆਂ ਬਣੀਆਂ ਹੋਈਆਂ ਨੇ। ਤੇ ਅੱਗੇ ਆ ਗਈ ਜੀ ਦੁਕਾਨ ਆਪਣੀ ਅਪਸਰਾ ਕਿਤਾਬ ਘਰ ਸਾਬੋ ਤਲਵੰਡੀ। ਇੱਥੋਂ ਜਿਹੜੀਆਂ ਤੁਹਾਨੂੰ ਐਵੇਂ ਦੀਆਂ ਕਿਤਾਬਾਂ ਮਿਲ ਜਾਣਗੀਆਂ ਨਾ। ਤੁਸੀਂ ਹਰ ਤਰ੍ਹਾਂ ਦੀ ਕਿਤਾਬ ਜਿਹੜੀ ਇੱਥੋਂ ਖਰੀਦ ਸਕਦੇ ਹੋ। ਮਹਾਰਾਣੀ ਜਿੰਦਾ ਕਿਤਾਬ ਦਾ ਨਾਮ ਹੈ ਜੀ। ਐਵੇਂ ਦੀਆਂ ਕਿਤਾਬਾਂ ਤੁਹਾਨੂੰ ਇੱਥੋਂ ਮਿਲ ਜਾਣਗੀਆਂ ਤੇ ਆਹ ਸਾਰਾ ਸਮਾਨ ਇੱਥੋਂ ਤੁਹਾਨੂੰ ਮਿਲ ਜੂਗਾ ਨਾ। ਤੇ ਚੱਲਦੇ ਹਾਂ ਆਪਾਂ ਅੱਗੇ, ਤੇ ਇੱਥੇ ਫੇਰ ਤੁਹਾਨੂੰ ਜਿਹੜੇ ਡਰਾਈ ਫਰੂਟ ਵਗੈਰਾ ਮਿਲ ਜਾਣਗੇ। ਆਹ ਸਾਰੇ ਤਰ੍ਹਾਂ ਦੇ ਬੀ ਪਏ ਨੇ ਉਰੇ ਹਨਾ, ਪੰਪਕਿਨ ਸੀਡਸ, ਸੂਰਜਮੁਖੀ ਦੇ ਜਿਹੜੇ ਬੀ ਹੁੰਦੇ ਨੇ, ਆਹ ਸਾਰਾ ਸਮਾਨ ਪਿਆ ਇੱਥੋਂ ਤੁਹਾਨੂੰ ਮਿਲ ਜੂ। ਅਖਰੋਟ ਦੇ ਗਿਰੀ ਹਨਾ, ਇਹ ਸਮਾਨ ਹੈ ਜੀ। ਤੇ ਅੱਗੇ ਫਿਰ ਆ ਗਿਆ ਤੁਸੀਂ ਐਵੇਂ ਦੇ ਜਿਹੜੇ ਇੱਥੋਂ ਕੱਪੜੇ ਖਰੀਦ ਸਕਦੇ ਹੋ ਨਾ, ਕੱਪੜੇ ਦੀ ਦੁਕਾਨ ਆ ਗਈ। ਤੇ ਐਵੇਂ ਦੀਆਂ ਬਹੁਤ ਦੁਕਾਨਾਂ ਜਿਹੜੀਆਂ ਬਣੀਆਂ ਹੋਈਆਂ ਨੇ ਇੱਥੇ ਹਨਾ। ਤੇ ਆਹ ਦੇਖੋ, ਇੱਥੋਂ ਜਿਹੜੀਆਂ ਤੁਹਾਨੂੰ ਲਿਜਾਣ ਦੇ ਲਈ ਐਵੇਂ ਦੀਆਂ ਜਿਹੜੀਆਂ ਫੈਂਸੀ ਕੁਰਸੀਆਂ ਤੁਹਾਨੂੰ ਮਿਲ ਜਾਣਗੀਆਂ ਹਨਾ। ਕੱਪੜੇ ਜਿਹੜੇ ਖਰੀਦ ਸਕਦੇ ਹੋ ਨਾ, ਤੇ ਇੱਥੇ ਤੁਹਾਨੂੰ ਲੋਕ ਸ਼ਾਪਿੰਗ ਕਰਦੇ ਦਿਖ ਵੀ ਜਾਣਗੇ ਹਨਾ। ਇਹਦੀ ਬਹੁਤ ਮਸ਼ਹੂਰੀ ਆ ਆਦੀਵਾਸੀ ਨੀਲੰਬਰੀ ਹਰਬਲ ਆਇਲ। ਇਹਦੀ ਜਿਹੜੀ ਬਹੁਤ ਮਸ਼ਹੂਰੀ ਤੁਸੀਂ ਦੇਖੀ ਹੋਣੀ ਆ ਨਾ। ਤੇ ਵਾਲ ਜਿਹੜੇ ਬਹੁਤ ਲੰਮੇ ਕਰਦਾ ਕਹਿੰਦੇ ਜੀ ਇਹ ਤੇਲ। ਤੁਹਾਨੂੰ ਇਹ ਤੇਲ ਜਿਹੜਾ ਇੱਥੋਂ ਮਿਲ ਜੂਗਾ ਨਾ Mohali Carnival 2026 ਪੰਜਾਬ ਸਖੀ ਸ਼ਕਤੀ ਮੇਲੇ ਦੇ ਵਿੱਚ। ਇੱਥੇ ਜਿਹੜੀ ਇਹਨਾਂ ਨੇ ਆਪਣੀ ਇੱਕ ਸਟਾਲ ਲਗਾਈ ਹੋਈ ਆ ਹਨਾ।
आदिवासी है।
हाँ जी, आप?
हम आदिवासी है, मैसूर कर्नाटक से आए हैं, सरकार से लेटर पे आए हैं। हम ओरिजिनल तेल है, ये तेल लगाने से 1 साल 2 साल बच्चे को लगा सकते हैं, बड़ेपन लगा सकते हैं, घने करेगा, ग्रोथ करेगा।
आप ये तेल लगाते हो सर में?
यही तेल लगाते हैं सर हम।
अच्छा।
यही तेल लगा के, यही तेल छोड़ के दूसरा तेल नहीं लगाते हैं।
अच्छा, आपके बाल काले भी तभी हैं?
हाँ, काले भी, ये तेल लगा के काले भी होता है, घने भी करते
ਤੇ ਚਲੋ ਤੁਸੀਂ ਵੀਡੀਓ 'ਚ ਦੇਖ ਵੀ ਰਹੇ ਹੋ ਨਾ, ਬਾਈ ਦੇ ਵਾਲ ਜਿਹੜੇ ਖਾਸੇ ਸਿਰ ਦੇ ਉੱਤੇ ਬਹੁਤ ਵਾਲ ਵੀ ਨੇ ਨਾ ਤੇ ਕਾਲੇ ਵੀ ਨੇ ਨਾ।
हैं।
आप कर्नाटक से हो? अच्छा, आप खुद ही बनाते हो ये सारा तेल?
हम हाथ से बना, 108 जड़ी बूटी से बनाते हैं सर।
ठीक है, ठीक है, ठीक है। आप बनाते हो या कोई और बनाते हैं?
नहीं नहीं, हम बनाते हैं, हम हाथों से बना के लाते हैं सर।
अच्छा, खुद ही। ਜੇਕਰ ਤੁਸੀਂ ਆਦੀਵਾਸੀ ਨੀਲਾਂਬਰੀ ਹਰਬਲ ਆਇਲ ਖਰੀਦਣਾ ਚਾਹੁੰਦੇ ਹੋ ਤਾਂ ਇੱਥੇ ਜਿਹੜੀ ਇੱਕ ਸਟਾਲ ਲੱਗੀ ਹੋਈ ਹੈ ਨਾ, ਇੱਥੋਂ ਤੁਸੀਂ ਇਹ ਤੇਲ ਖਰੀਦ ਸਕਦੇ ਹੋ। ਤੇ ਆਹ ਸਾਰਾ ਜਿਹੜਾ ਕਰੋਕਰੀ ਦਾ ਸਮਾਨ ਪਿਆ, ਇੱਥੇ ਤੁਸੀਂ ਐਵੇਂ ਦਾ ਜਿਹੜਾ ਸਾਰਾ ਸਮਾਨ ਖਰੀਦ ਸਕਦੇ ਹੋ ਨਾ। ਤੇ ਉਹ ਪਰਲੇ ਪਾਸੇ ਤੁਸੀਂ ਦੇਖ ਸਕਦੇ ਹੋ ਕੱਪ ਵਗੈਰਾ ਸਾਰੇ ਪਏ ਨੇ, ਕਰੋਕਰੀ ਦਾ ਸਮਾਨ ਜਿਹੜਾ ਤੁਹਾਨੂੰ ਇੱਥੋਂ ਮਿਲ ਜੂਗਾ ਹਨਾ। ਤੇ ਆਹ ਸਾਰੇ ਵਰਤਮਾਨ ਪਏ ਨੇ ਹਨਾ, ਛੋਟੇ ਤੋਂ ਲੈ ਕੇ ਵੱਡੇ ਤੱਕ ਵਰਤਮਾਨ ਜਿਹੜੇ ਪਏ ਨੇ ਹਨਾ। ਤੇ ਆਪਣੇ ਇੱਧਰਲੇ ਪਾਸੇ ਕਹਿੰਦੇ ਵੀ ਟ੍ਰੇਨ ਲੰਘ ਗਈ ਹਨਾ। ਤੇ ਆਹ ਦੇਖੋ ਟੋਏ ਟ੍ਰੇਨ ਜੀ ਬਣੀ ਹੋਈ ਆ ਛੋਟੀ ਜੀ, ਤੇ ਇਹਦੇ ਤੇ ਬਹਿ ਕੇ ਵੀ ਤੁਸੀਂ ਜਿਹੜਾ ਮੇਲਾ ਘੁੰਮ ਸਕਦੇ ਹੋ ਹਨਾ। ਤੇ ਪੰਜਾਬੀ ਜੁੱਤੀਆਂ ਵੀ ਤੁਸੀਂ ਇੱਥੋਂ ਖਰੀਦ ਸਕਦੇ ਹੋ। ਆਹ ਸਾਰੀਆਂ ਜਿਹੜੀਆਂ ਪੰਜਾਬੀ ਜੁੱਤੀਆਂ ਦੀ ਸਟਾਲ ਲੱਗੀ ਹੋਈ ਹੈ ਨਾ। ਤੇ ਇੱਥੋਂ ਤੁਸੀਂ ਜਿਹੜੀ ਆ ਜੜੀ ਬੂਟੀ ਖਰੀਦ ਸਕਦੇ ਹੋ ਨਾ। ਤੇ ਆ ਇਹਨਾਂ ਨੇ ਜਿਹੜਾ ਆਪਣਾ ਇੱਕ ਪਰਚਾ ਵੀ ਦਿੱਤਾ ਹੋਇਆ, ਆਪਾਂ ਤੁਹਾਨੂੰ ਦਿਖਾ ਵੀ ਦਿੰਦੇ ਆ ਨਾ। ਤੇ ਆਹ ਦੇਖੋ ਜੀ, ਗੋਂਡਵਾਨਾ ਦੇਸੀ ਆਯੁਰਵੈਦਿਕ ਜੜੀ ਬੂਟੀ। ਆਹ ਸਾਰੇ ਤਰ੍ਹਾਂ ਦੀਆਂ ਜਿਹੜੀਆਂ ਜੜੀ ਬੂਟੀਆਂ ਇੱਥੇ ਪਈਆਂ ਨੇ ਨਾ, ਤੇ ਰੇਟ ਨਾਲ ਜਿਹੜੇ ਮੈਂਸ਼ਨ ਕਰੇ ਹੋਏ ਨੇ। ਤੇ ਲੇਡੀਜ਼ ਵਾਸਤੇ ਬਹੁਤ ਸਮਾਨ ਜਿਹੜਾ ਇੱਥੋਂ ਮਿਲ ਜਾਂਦਾ ਨਾ। ਤੇ ਅੱਗੇ ਫੇਰ ਜਿਹੜੀ ਦੁਕਾਨ ਆ ਗਈ ਜੀ ਲੇਡੀਜ਼ ਸੂਟ ਦੀ ਹੈ ਨਾ।
ਤੇ ਇੱਥੇ ਤੁਹਾਨੂੰ ਜਿਹੜਾ ਮਿੱਟੀ ਦੇ ਕੱਚੇ ਭਾਂਡੇ ਵੀ ਜਿਹੜੇ ਮਿਲ ਜਾਣਗੇ ਨਾ। ਤੇ ਆਹ ਦੇਖੋ, ਛੋਟੇ ਤੋਂ ਲੈ ਕੇ ਜਿਹੜੇ ਵੱਡੇ ਤੱਕ ਸਾਰੇ ਫਰਾਈ ਪੈਨ ਇੱਥੇ ਪਏ ਨੇ ਹਨਾ। ਇੱਥੋਂ ਤੁਹਾਨੂੰ ਮਿੱਟੀ ਦੇ ਕੱਪ ਵਗੈਰਾ, ਮਿੱਟੀ ਤੋਂ ਬਣੀ ਹੋਈਆਂ ਬੋਤਲਾਂ, ਸਾਰਾ ਸਮਾਨ ਜਿਹੜਾ ਇੱਥੋਂ ਮਿਲ ਜੂ। ਤੇ ਆਹ ਦੇਖੋ ਜੀ, ਐਵੇਂ ਦੇ ਜਿਹੜੇ ਝੂਲੇ ਬਣੇ ਹੋਏ ਨੇ, ਤੁਸੀਂ ਇਹ ਝੂਲੇ ਅਲੱਗ-ਅਲੱਗ ਤਰ੍ਹਾਂ ਦੇ ਬਣੇ ਹੋਏ ਨੇ, ਇਹ ਵੀ ਖਰੀਦ ਸਕਦੇ ਹੋ। ਡਾਈਨਿੰਗ ਟੇਬਲ ਦੇਖੋ ਇੱਧਰ ਬਣੇ ਹੋਏ ਨੇ ਹਨਾ, ਇਹ ਸਾਰੇ ਤੁਸੀਂ ਇੱਥੋਂ ਖਰੀਦ ਸਕਦੇ ਹੋ ਨਾ। ਤੇ ਆਹ ਦੇਖੋ ਜੀ, ਸਾਰੇ ਸੋਫਾ ਸੈੱਟ ਵਗੈਰਾ, ਐਵੇਂ ਦਾ ਸਮਾਨ ਜਿਹੜਾ ਇੱਥੇ ਪਿਆ ਹਨਾ, ਤੁਸੀਂ ਇੱਥੋਂ ਜਿਹੜੀ ਐਵੇਂ ਦੀ ਸ਼ਾਪਿੰਗ ਵਗੈਰਾ ਵੀ ਕਰ ਸਕਦੇ ਹੋ ਨਾ। ਦੇਖੋ ਕਿੰਨੀਆਂ ਸੋਹਣੀਆਂ ਜਿਹੜੀਆਂ ਲੱਕੜ ਦੀਆਂ ਕੁਰਸੀ ਬਣੀਆਂ ਹੋਈਆਂ ਨੇ ਹਨਾ। ਤੇ ਆਹ ਸਾਰੀਆਂ ਦੇਖੋ ਜੀ, ਬਹੁਤ ਸੋਹਣੀਆਂ ਸੋਹਣੀਆਂ ਜਿਹੜੀਆਂ ਇੱਥੇ ਕੁਰਸੀਆਂ ਬਣੀਆਂ ਹੋਈਆਂ ਨੇ, ਮੇਜ਼ ਕੁਰਸੀਆਂ ਆਹ ਦੇਖੋ। ਤੇ ਆਹ ਅਲੱਗ ਤਰ੍ਹਾਂ ਦੀਆਂ ਜਿਹੜੀਆਂ ਕੁਰਸੀਆਂ ਨੇ, ਦੇਖੋ ਜੀ, ਇਹ ਇਕੱਠੀਆਂ ਹੋ ਜਾਂਦੀਆਂ ਨੇ ਐਵੇਂ ਹਨਾ। ਤੇ ਬਹੁਤ ਸੋਹਣਾ ਸੋਹਣਾ ਸਮਾਨ ਜਿਹੜਾ ਇੱਥੇ ਪਿਆ। ਆਹ ਦੇਖੋ ਕਿੰਨੀ ਸੋਹਣੀਆਂ ਜਿਹੜੀਆਂ ਮੇਜ਼ ਕੁਰਸੀਆਂ ਨੇ ਨਾ। ਹੁਣ ਆਪਾਂ ਪਹੁੰਚ ਗਏ ਜੀ ਖਾਣ ਪੀਣ ਵਾਲੇ ਸੈਕਸ਼ਨ ਦੀ ਵੱਲ। ਤੇ ਇੱਧਰ ਆਪਣੇ ਸਰਦਾਰ ਜੀ ਨੇ ਲਾਏ ਹੋਏ ਨੇ ਜੀ ਆਪਣੇ ਗਰਮ ਗੁਲਾਬ ਜਾਮਣ, ਗਜਰੇਲਾ ਹਨਾ। ਐਵੇਂ ਦਾ ਇੱਥੇ ਖਾਣ ਨੂੰ ਮਿਲ ਜੂਗਾ ਤੁਹਾਨੂੰ ਸਾਰਾ ਸਮਾਨ। ਤੇ ਅੱਗੇ ਹੈਗਾ ਜੀ ਐਗ ਰੋਲ ਵਗੈਰਾ ਇੱਥੋਂ ਮਿਲ ਜੂਗਾ। ਤੇ ਖਾਣ ਪੀਣ ਦੀਆਂ ਸਟਾਲਾਂ ਇੱਥੋਂ ਸਟਾਰਟ ਹੋ ਜਾਂਦੀਆਂ ਨੇ ਹਨਾ। ਤੇ ਅਲੱਗ-ਅਲੱਗ ਸਟੇਟਾਂ ਦਾ ਜਿਹੜਾ ਫੂਡ ਇੱਥੋਂ ਤੁਸੀਂ ਟਰਾਈ ਕਰ ਸਕਦੇ ਹੋ ਹਨਾ। ਤੇ ਹਰਿਆਣਾ ਕੀ ਨੰਬਰ 1 ਜਲੇਬੀ। ਤੇ ਇੱਥੋਂ ਤੁਸੀਂ ਫਰੂਟ ਆਈਸਕ੍ਰੀਮ ਵੀ ਲੈ ਸਕਦੇ ਹੋ ਨਾ, ਬੰਬੇ ਚੌਪਾਟੀ ਫਰੈਸ਼ ਫਰੂਟ ਆਈਸਕ੍ਰੀਮ। ਇਸ ਤਰ੍ਹਾਂ ਜਿਹੜੀ ਇਹ ਫਰੂਟ ਆਈਸਕ੍ਰੀਮ ਤਿਆਰ ਕਰਦੇ ਨੇ ਬਾਈ। ਮੂੰਗ ਦਾਲ ਲੱਡੂ ਮਿਲ ਜਾਣਗੇ ਇੱਥੋਂ ਤੁਹਾਨੂੰ ਰਾਜਸਥਾਨੀ। ਤੇ ਆ ਗਈ ਜੀ ਪੀਜ਼ਾ ਹੱਟ ਤੇ ਆ ਗਏ ਟੈਟੋ ਟਵਿਸਟਰ। ਤੇ ਇੱਥੋਂ ਆਲੂਆਂ ਤੋਂ ਬਣੀਆਂ ਹੋਈਆਂ ਡਿਸ਼ਾਂ ਤੁਹਾਨੂੰ ਮਿਲ ਜਾਣਗੀਆਂ। ਤੇ ਇੱਧਰ ਕਾਊਂਟਰ ਬਣੇ ਹੋਏ ਨੇ, ਇੱਥੋਂ ਤੁਸੀਂ ਪੈਸੇ ਦੇ ਕੇ ਪਰਚੀ ਲੈ ਸਕਦੇ ਹੋ ਤੇ ਫਿਰ ਖਾਣ ਦੇ ਲਈ ਲੈ ਸਕਦੇ ਹੋ ਨਾ। ਤੇ ਆ ਗਿਆ ਜੀ ਬੰਬੇ ਸਟਰੀਟ ਫੂਡ, ਇੱਥੋਂ ਤੁਸੀਂ ਪਾਓ ਭਾਜੀ, ਵੜਾ ਪਾਓ, ਤਵਾ ਪੁਲਾਓ, ਇਹ ਸਾਰਾ ਸਮਾਨ ਲੈ ਸਕਦੇ ਹੋ ਨਾ। ਮਦਰਾਸ ਕੈਫੇ ਹੈ ਜੀ, ਪੇਪਰ ਡੋਸਾ, ਮਸਾਲਾ ਡੋਸਾ, ਪਨੀਰ ਡੋਸਾ, ਐਵੇਂ ਦੀਆਂ ਜਿਹੜੀਆਂ ਤੁਸੀਂ ਡਿਸ਼ ਵਗੈਰਾ ਇੱਥੇ ਟਰਾਈ ਕਰ ਸਕਦੇ ਹੋ ਨਾ। ਇੱਥੇ ਤੁਸੀਂ ਰਾਜਸਥਾਨ ਦੀ ਦਾਲ ਬਾਟੀ ਚੂਰਮਾ ਹਨਾ, ਇਹਨਾਂ ਦੀਆਂ ਫੇਮਸ ਡਿਸ਼ ਚੂਰਮਾ ਲੱਡੂ, ਸਪੈਸ਼ਲ ਪਿਆਜ਼ ਕਚੌੜੀ, ਮੂੰਗ ਦਾਲ ਕਚੌੜੀ, ਐਵੇਂ ਦਾ ਇੱਥੋਂ ਤੁਸੀਂ ਇਹਨਾਂ ਦੀ ਡਿਸ਼ ਜਿਹੜੀ ਟਰਾਈ ਕਰ ਸਕਦੇ ਹੋ ਨਾ। ਤੇ ਆ ਗਈ ਜੀ ਅੱਗੇ ਜਲੇਬੀ ਵਿਦ ਰਬੜੀ। ਤੇ ਆਹ ਸਾਹਮਣੇ ਲੱਗੀ ਹੋਈ ਆ ਸਟਾਲ, ਇੱਥੋਂ ਤੁਸੀਂ ਜਲੇਬੀ ਤੇ ਰਬੜੀ ਟਰਾਈ ਕਰ ਸਕਦੇ ਹੋ ਨਾ। ਅਮਰੀਕਨ ਭੁੱਟਾ ਤੇ ਆ ਗਈ ਵਰਿੰਦਾਵਨ ਕੀ ਲੱਸੀ। ਤੇ ਇੱਥੋਂ ਤੁਸੀਂ ਟਰਾਈ ਕਰ ਸਕਦੇ ਹੋ ਵਰਿੰਦਾਵਨ ਕੀ ਲੱਸੀ। ਇਹ ਸਾਡਾ ਰੰਗਲਾ ਪੰਜਾਬ, ਪੰਜਾਬ ਦੀਆਂ ਫੇਮਸ ਡਿਸ਼ਾਂ ਛੋਲੇ ਭਟੂਰੇ, ਮੱਕੀ ਦੀ ਰੋਟੀ, ਸਰੋਂ ਦਾ ਸਾਗ ਤੇ ਅੰਮ੍ਰਿਤਸਰੀ ਕੁਲਚਾ ਇੱਥੋਂ ਟਰਾਈ ਕਰ ਸਕਦੇ ਹੋ ਨਾ। ਤੇ ਆ ਗਏ ਦਿੱਲੀ ਚਾਟ ਭੰਡਾਰ ਤੇ ਗੋਲ ਗੱਪੇ ਵਗੈਰਾ, ਟਿੱਕੀ ਵਗੈਰਾ ਇੱਥੋਂ ਤੁਸੀਂ ਟਰਾਈ ਕਰ ਸਕਦੇ ਹੋ ਨਾ। ਤੇ ਅੱਗੇ ਆ ਗਏ ਜੀ ਪੀਜ਼ਾ ਹਟ। ਅੱਗੇ ਫਿਰ ਆ ਗਿਆ ਜੂਸ ਦੀ ਸਟਾਲ ਤੇ ਇੱਥੇ ਤੁਸੀਂ ਜੂਸ ਟਰਾਈ ਕਰ ਸਕਦੇ ਹੋ। ਐਵੇਂ ਦੀਆਂ ਕਈ ਸਟਾਲਾਂ ਜਿਹੜੀਆਂ ਹੋਰ ਬਣੀਆਂ ਹੋਈਆਂ ਨੇ ਹਨਾ। ਇਹ ਸਾਰਾ ਸੀਗਾ ਜੀ ਫੂਡ ਸੈਕਸ਼ਨ ਸੀਗਾ ਇਹ ਸਾਰਾ। ਤੁਸੀਂ ਇੱਥੋਂ ਐਵੇਂ ਦੀਆਂ ਜਿਹੜੀਆਂ ਡਿਸ਼ ਵਗੈਰਾ ਟਰਾਈ ਕਰ ਸਕਦੇ ਹੋ ਨਾ। ਤੇ ਬਹੁਤ ਭੀੜ ਆ ਲੋਕਾਂ ਦੀ, ਤੁਸੀਂ ਦੇਖ ਰਹੇ ਹੋ ਨਾ, ਬਹੁਤ ਲੋਕ ਜਿਹੜੇ ਖਾਣਾ ਪੀਣਾ ਇੰਜੋਏ ਕਰ ਰਹੇ ਨੇ ਨਾ।
ਕਿ ਦੁਨੀਆ ਦੀ ਨਜ਼ਰ ਬੁਰੀ ਨੀ ਰਹਿ ਬਚ ਕੇ। ਬਹੁਤ ਸਾਰੀ ਦੁਨੀਆ ਬਲੀਵ ਕਰਦੀ ਨਹੀਂ ਹੁੰਦੀ। ਨਜ਼ਰ ਦਾ ਮਤਲਬ ਇਹ ਨਹੀਂ ਹੁੰਦਾ ਕਿ ਕਿਸੇ ਨੇ ਤੁਹਾਨੂੰ ਅੱਖ ਕੱਢ ਕੇ ਵੇਖ ਲਿਆ ਤੇ ਤੁਹਾਡਾ ਕੋਈ ਨੁਕਸਾਨ ਹੋ ਗਿਆ। ਨਜ਼ਰ ਇੱਕ ਜੈਲਸੀ, ਇੱਕ ਈਰਖਾ, ਇੱਕ
ਅੱਜ ਆਪਾਂ ਆਏ ਸੀਗੇ ਸ਼ਹਿਰ ਮੋਹਾਲੀ ਦੇ ਵਿੱਚ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਨੇ ਤੁਹਾਨੂੰ ਦਿਖਾਇਆ Mohali Carnival. ਤੇ ਹੁਣ ਇੱਥੇ ਆਪਾਂ ਵਲੌਗ the and ਕਰਦੇ ਹਾਂ। ਜੇਕਰ ਤੁਹਾਨੂੰ ਵੀਡੀਓ ਵਧੀਆ ਲੱਗੀ, ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਿਓ। ਜੇਕਰ ਤੁਸੀਂ ਆਪਣੇ ਚੈਨਲ ਤੇ ਨਵੇਂ ਹੋ ਤਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਵੀਡੀਓ ਵੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਮਿਲਦੇ ਹਾਂ ਕੱਲ ਨੂੰ ਤੁਹਾਨੂੰ ਨਵੇਂ ਵਲੌਗ ਦੇ ਨਾਲ।